ਅੱਜ ਅਸੀਂ ਬੈਠੇ ਹਾਂ ਸਹੇੜੀ ਦੀ ਜੂਹ 'ਚ, ਸਹੇੜੀ ਦੇ ਖੇਤ ਤੇ ਕਨੇਡਾ ਦੇ ਵਸਨੀਕ ਸਾਡੇ ਪੰਜਾਬੀ ਸਾਹਿਤਕਾਰ ਪਵਿੱਤਰ ਸਿੰਘ ਜੀ ਸਹੇੜੀ, ਇਹਨਾਂ ਨਾਲ ਅਸੀਂ ਮੁਲਾਕਾਤ ਕਰਾਂਗੇ। ਸਾਹਿਤਕ ਵੰਨਗੀਆਂ, ਹਾਂ, ਦੇਖੋ ਇਹ ਉਹ ਰੰਗ ਆ ਜਿਹੜੇ ਖੇਤਾਂ ਦੇ ਤੇ ਸਾਹਿਤਕ ਰੰਗ, ਉਹ ਕਿਵੇਂ ਦੇ ਹੋਣਗੇ, ਆਓ ਸੁਣਦੇ ਹਾਂ।
ਵੀ ਤੁਸੀਂ ਲਿਖਾਰੀ ਹੈ?
ਮੈਨੂੰ ਤਾਂ ਹੁਣ ਪਤਾ ਲੱਗਿਆ ਓਦਾਂ, ਪਰ ਕਵਿਤਾ ਮੈਂ ਅਜੇ ਸ਼ੁਰੂ ਮਤਲਬ ਕਾਲਜ ਤੋਂ ਕੀਤੀ ਆ।
ਠੀਕ ਹੈ।
ਪਰ ਇਹ ਮੈਨੂੰ ਬਾਅਦ ਚ ਹੀ ਪਤਾ ਲੱਗਿਆ ਵੀ ਇਹ, ਅੱਛਾ, ਵੀ ਮੈਂ ਕਵਿਤਾ ਲਿਖਦਾ। ਹਾਂ। ਮੇਰੇ ਵੱਡੇ ਭਰਾ ਆ ਸਰਦਾਰ ਊਧਮ ਸਿੰਘ। ਸੋ ਅਸੀਂ ਇਹ ਵੀ ਕਹਿ ਸਕਦੇ ਹਾਂ ਵੀ ਸਾਡੇ ਫਾਦਰ ਦੇ ਸਮਾਨ ਆ। ਹਾਂਜੀ।
ਕੁਝ ਗੱਲਾਂ ਮੈਂ ਤੇ ਸੁਰਿੰਦਰ ਸਿੰਘ ਰਸੂਲਪੁਰਾ ਚ ਕੁਝ ਵੈਸੇ ਰਾਜਨੀਤਿਕ ਤੇ ਉੱਧਰ ਸਾਡੇ ਲੋਕਾਂ ਦਾ ਰਹਿਣ ਸਹਿਣ, ਸਾਡੇ ਬੱਚਿਆਂ ਦਾ ਫਿਊਚਰ, ਉਹਨਾਂ ਬਾਰੇ ਵੀ ਕਰਨਾ ਚਾਹੁੰਦੇ ਸੀ।
ਹਾਂਜੀ, ਹਾਂਜੀ। ਬਿਲਕੁਲ।
ਪਰ ਅੱਜ ਆਪਾਂ ਜਿਹੜੀ ਹੁਣ ਆਹ ਮੈਂ ਤੁਹਾਡਾ ਦੇਖ ਰਿਹਾ ਹਾਂ।
ਹਾਂਜੀ।
ਆਹ ਤੁਸੀਂ ਤਾਂ ਤਿੰਨ ਤਿੰਨ ਕਿਤਾਬਾਂ ਲਿਖੀ ਬੈਠੇ ਹੋ।
ਹਾਂਜੀ, ਤਿੰਨ ਕਿਤਾਬਾਂ ਇਹ।
ਤੇ ਲੋਕਾਂ ਦਾ ਖਾਣ ਪੀਣ ਅੰਗਰੇਜ਼ੀ।
ਹਾਂਜੀ, ਹਾਂ।
ਪਾਉਣਾ ਅੰਗਰੇਜ਼ੀ।
ਬਿਲਕੁਲ ਜੀ।
ਪਹਿਨਣਾ ਪਨਾਉਣਾ ਤੇ ਖਾਣਾ ਵੀ ਅੰਗਰੇਜ਼ੀ।
ਹਾਂ, ਹਾਂ।
ਤੁਸੀਂ ਫਿਰ ਇਹ ਪੰਜਾਬੀ ਚ ਮਤਲਬ ਤਿੰਨ ਕਿਤਾਬਾਂ ਲਿਖਤੀਆਂ, ਹੈ ਨਾ?
ਮੈਨੂੰ ਨਹੀਂ ਸੀ ਪਤਾ ਵੀ ਮੇਰੇ ਅੰਦਰ ਕੋਈ ਕਲਾ ਹੈਗੀ ਆ।
ਜੀ। ਕਵਿਤਾ ਹੁਣ ਵੀ ਤੁਹਾਡਾ ਫੀਲਡ ਜਾਣੀ ਕਾਵਿ ਹੈ ਨਾ ਜੀ?
ਹਾਂਜੀ, ਕਾਵਿ ਆ।
ਨਹੀਂ ਹੈ।
ਵੀ ਮੇਰੇ ਇਰਦ ਗਿਰਦ ਕੁਛ ਵਾਪਰ ਰਿਹਾ, ਤਾਂ ਉਦੋਂ ਜਦੋਂ ਮੇਰੇ ਆਲੇ ਦੁਆਲੇ ਕੁਛ ਵਾਪਰ ਰਿਹਾ, ਤਾਂ ਉਹ ਮੇਰੇ ਅੰਦਰ ਚਲੇ ਗਿਆ। ਹਾਂ।
ਤੁਸੀਂ ਇੱਕ ਲਿਖਿਆ ਪੁਰਾਣੇ ਮਿੱਤਰਾਂ ਦੇ ਨਾਂ।
ਹਾਂਜੀ।
ਇੱਕ ਆਹ ਵੀ
ਇਹ ਬਹੁਤ, ਇਹ ਮੈਂ ਤੁਹਾਨੂੰ ਪੜ੍ਹ ਕੇ ਸੁਣਾਉਣਾ ਜਿੱਦਾਂ।
ਠੀਕ ਹੈ।
ਕਹਿੰਦਾ, ਜਦੋਂ ਮਿਲਦਾ ਕੋਈ ਮਿੱਤਰ ਪੁਰਾਣਾ।
ਜੀ, ਆਪਾਂ ਮਿਲੇ, ਆਪਾਂ ਵੀ ਪੁਰਾਣਿਆਂ 'ਚ ਹੈ।
ਜਦੋਂ ਆਪਾਂ ਮਿਲੇ ਹਾਂ। ਹਾਂਜੀ, ਹਾਂਜੀ, ਬਿਲਕੁਲ ਜੀ।
ਬੁੱਢੇ ਹੋ ਗਏ ਹੁਣ ਤਾਂ।
ਬਿਲਕੁਲ। ਤੁਸੀਂ ਦੇਖੋ ਵੀ ਕਿੰਨੇ ਸਾਲ ਬਾਅਦ ਮਿਲ ਰਹੇ ਹੋ ਤੁਸੀਂ।
ਜੀ, ਜੀ।
ਹੈਂ? ਕਹਿੰਦਾ, ਜਦੋਂ ਮਿਲਦਾ ਕੋਈ ਮਿੱਤਰ ਪੁਰਾਣਾ ਤਾਂ ਇਉਂ ਲੱਗਦਾ ਜਿਵੇਂ ਕਹਿ ਰਿਹਾ ਹੋਵੇ, ਤੇਰਾ ਮੇਰਾ ਪਿਆਰ ਤਾਂ ਮੜ੍ਹੀਆਂ ਤਿੱਕਰ ਹੀ ਜਾਣਾ। ਅਸੀਂ ਪੈਸੇ ਦੇ ਜ਼ੋਰ ਨਾਲ ਸਿਆਣੇ ਬਣਦੇ ਹਾਂ। ਜਦੋਂ ਅਸੀਂ ਕਨੇਡਾ ਪਹੁੰਚ ਜਾਂਦੇ ਹਾਂ ਨਾ, ਹਾਂ, ਉੱਥੇ ਡਾਲਰ ਦੀ ਕਮਾਈ ਹੋ ਜਾਂਦੀ, ਸਾਡੇ ਕੋਲ ਚਾਰ ਪੈਸੇ ਹੁੰਦੇ ਆ, ਇੱਧਰ ਵਾਲਿਆਂ ਨੂੰ ਅਸੀਂ ਮੱਤਾਂ ਦੇਣੀਆਂ ਸ਼ੁਰੂ ਕਰ ਦਿੰਦੇ ਫਿਰ। ਕਹਿੰਦਾ, ਕਿੰਨਾ ਕੁ ਚਿਰ ਚੁੱਪ ਹੋਰ ਚੁੱਪ ਰਹਿੰਦੀ, ਕਿੰਨਾ ਕੁ ਚਿਰ ਚੁੱਪ ਹੋਰ ਚੁੱਪ ਰਹਿੰਦੀ, ਆਖਰ ਚੁੱਪ ਚੀਕ ਬਣ ਗਈ। ਆਵਾਜ਼ ਪਹੁੰਚਣੀ ਸਮੇਂ ਦੀ ਲੋੜ ਸੀ ਸੁੱਤੀਆਂ ਪਈਆਂ ਜ਼ਮੀਰਾਂ ਤੱਕ। ਉਹ ਕਹਿੰਦਾ, ਤੁਰਦੀਆਂ ਫਿਰਦੀਆਂ ਲਾਸ਼ਾਂ ਨੂੰ ਜਗਾਉਣ ਲਈ ਚੁੱਪ ਨੂੰ ਚੁੱਪ ਤੋੜ ਗਈ। ਡਰਦੇ ਲਤਾੜੇ ਲੋਕ ਲੜਨ ਲਈ ਤਿਆਰ ਹੋਏ।
ਜੇ ਤੁਸੀਂ ਪਰਾ 'ਚ ਸੱਚ ਨਹੀਂ ਬੋਲਿਆ, ਘਰ ਜਾ ਕੇ ਬੋਲਣ ਦਾ ਉਹਦਾ ਫਿਰ ਨਹੀਂ ਰਹਿੰਦਾ।
ਕੋਈ ਫਾਇਦਾ ਕੋਈ ਫਾਇਦਾ ਨਹੀਂ। ਜਿਹੜੀ ਕਵਿਤਾ ਦੀ ਸ਼ੁਰੂਆਤ ਹੁੰਦੀ ਹੈ ਨਾ, ਹਾਂ, ਇਹ ਮੇਰੇ ਹਿਸਾਬ ਨਾਲ ਮੁਹੱਬਤ ਤੋਂ ਸ਼ੁਰੂ ਹੁੰਦੀ ਹੈ।
ਜੀ।
ਮੇਰੇ ਖਿਆਲ ਸਭ ਤੋਂ ਪਹਿਲੀ ਕਵਿਤਾ ਉਹ ਹੋਊਗੀ ਜਦੋਂ ਮਾਂ ਨੇ ਆਪਣੇ ਬੱਚੇ ਨੂੰ ਲੋਰੀ ਸੁਣਾਈ ਹੋਊ। ਹਾਂ। ਉਹ ਕਹਿੰਦਾ ਇੱਕ ਮੁਹੱਬਤ ਆ।
ਜੀ।
ਜਦੋਂ ਇੱਕ ਤਾਂ ਇਹ ਹੈ ਨਾ, ਬਈ ਜਦੋਂ ਰੂਹ ਰੂਹ ਨੂੰ ਛੂਹ ਜਾਵੇ, ਰੂਹ ਰੂਹ ਨੂੰ ਛੂਹ ਜਾਵੇ। ਜਿੱਦਾਂ ਹੁਣ ਤੇਰੀ ਮੇਰੀ ਰੂਹ ਆ, ਰਾਈਟ? ਹਾਂ। ਦਾ ਮੁਹੱਬਤ ਕਰ, ਰੂਹ ਨੂੰ ਕਰ, ਰੂਹ ਤੋਂ ਕਰ। ਮੁਹੱਬਤ ਕਰ, ਰੂਹ ਨੂੰ ਕਰ, ਰੂਹ ਤੋਂ ਕਰ। ਸਰੀਰ ਦੀ ਜੂਨ ਤਾਂ ਇੱਕ ਫੁੱਲ ਵਰਗੀ ਆ। ਅੱਜ ਖਿੜਿਆ, ਕੱਲ੍ਹ ਮੁਰਝਾ ਜਾਣਾ।
ਜੀ, ਜੀ।
ਖਾਸ ਕਰਕੇ ਮੈਂ ਇਹ ਕੁੜੀਆਂ ਨੂੰ ਸੰਬੋਧਨ ਹੋ ਕੇ ਲਿਖੀਆਂ, ਆਪਣੇ ਬੱਚਿਆਂ ਨੂੰ।
ਦੇਖਿਆ ਮੈਂ ਬੈਠੇ।
ਹਾਂਜੀ। ਜੇ ਕੋਈ ਤੇਰੀ ਮੁਸਕਰਾਹਟ ਦੀ ਤੁਲਨਾ ਫੁੱਲ ਦੇ ਖਿੜਨ ਨਾਲ ਕਰੇ, ਹਾਂ, ਤੇ ਗੱਲ੍ਹਾਂ ਨੂੰ ਗੁਲਾਬ ਕਹੇ, ਤਾਂ ਦੋਸਤਾ ਖਬਰਦਾਰ, ਕਿਉਂਕਿ ਇਸ ਤਰ੍ਹਾਂ ਨਹੀਂ ਹੁੰਦਾ ਪਿਆਰ, ਇਸ ਤਰ੍ਹਾਂ ਨਹੀਂ ਹੁੰਦਾ ਪਿਆਰ। ਠੀਕ। ਜਦੋਂ ਮੈਂ ਯੰਗ ਹੁੰਦਾ ਸੀ, ਮੇਰੇ ਨਾਲ ਨਾ ਸਰਜੀਤ ਬਿੰਦਰਖੀਆ ਪੜ੍ਹਿਆ। ਉਹ ਪੜ੍ਹਿਆ, ਉਹ ਮੇਰੇ ਕੋਲ ਜਾ ਕੇ ਉੱਥੇ ਰਿਹਾ ਵੀ ਆ ਦੋ ਤਿੰਨ ਵਾਰ, ਜਦੋਂ ਵੀ ਕੈਨੇਡਾ ਗਿਆ, ਹੈ ਨਾ।
ਜਦੋਂ ਕੈਨੇਡਾ ਗਿਆ, ਹੈ ਨਾ।
ਤੇ ਹੈਗਾ ਜਦੋਂ ਆਹ ਪਿੱਛੇ ਲੱਗਿਆ ਨੀ ਆਪਣਾ ਕਿਸਾਨ ਮੋਰਚਾ।
ਕਿਸਾਨ ਮੋਰਚਾ 21 ਚ ਦਿੱਲੀ ਵਾਲਾ।
21 ਚ। ਜੀ, ਉਹਦੇ ਤੇ ਆ। ਮੱਥੇ ਕਾਲਖ ਨਾ ਲੱਗ ਜਾਵੇ, ਹਿੱਸਾ ਨਾਲ ਭਰਾਵਾਂ ਪਾਵੇ। ਹਾਂ। ਜੱਟ ਦੀ ਫਸਲ ਦੁੱਗਣੀ ਹੁੰਦੀ, ਸੀਰੀ ਨਾਲ ਜੇ ਮੋਢਾ ਲਾਵੇ। ਜੀ। ਵਾਂਗੂੰ ਢਹਿ ਜੀਂ ਨਾ, ਚੱਲ ਧਰਨੇ ਵਿੱਚ ਚੱਲੀਏ, ਕਿਤੇ ਪਿੰਡ ਕੱਲਾ ਰਹਿ ਜੀਂ ਨਾ।
ਕਿਤੇ ਪਿੰਡ 'ਚ ਤੁਸੀਂ ਇੱਕ ਹੋਰ ਬਹੁਤ ਵਧੀਆ ਸੁਨੇਹਾ ਦਿੱਤਾ ਹੋਇਆ।
ਹਾਂ, ਹਾਂ।
ਜਿਹੜੀ ਤੁਸੀਂ ਮਜ਼ਦੂਰਾਂ ਦੀ ਸੀਰੀ ਦੀ ਗੱਲ ਕਰੀ ਹੋਈ।
ਹਾਂਜੀ, ਹਾਂ। ਦੇਖੋ, ਇਹ ਸਾਡਾ ਪਾਰਟ ਆ। ਹਾਂ। ਰਾਈਟ? ਮਤਲਬ ਜੱਟ ਤੇ ਸੀਰੀ ਦੀ ਐਡੀ ਜ਼ਿਆਦਾ ਸਾਂਝ ਆ ਨਾ, ਹਾਂਜੀ, ਇਹ ਦੋਹਾਂ ਦਾ ਇੱਕ ਦੂਜੇ ਬਿਨਾਂ ਗੁਜ਼ਾਰਾ ਨਹੀਂ ਹੈਗਾ।
ਗੁਜ਼ਾਰਾ ਨਹੀਂ ਹੈ।